ਇੱਕ ਦਿਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ ਪ੍ਰੇਮੀਆਂ ਦੇ ਨਾਲ ਬਚਨ ਬਿਲਾਸ ਕਰ ਰਹੇ ਸੀ। ਉਹਨਾਂ ਨੇ ਇੱਕ ਗੱਲ ਕਹੀ ਸੀ, ਕਹਿੰਦੇ ਦੇਖੋ ਕਿਸੇ ਦਾ ਬੁਰਾ ਕਰਨਾ ਤੇ ਈਰਖਾ ਕਰਨੀ ਇੰਨੀ ਕੁ ਮਾੜੀ ਆ, ਇਹੋ ਜਿਹਾ ਕਰਨ ਵਾਲੇ ਦਾ ਕੀਤਾ ਜਪ ਤਪ, ਘਾਲਣਾ, ਸੇਵਾ ਸਿਮਰਨ ਸਭ ਬਿਰਥਾ ਚਲਿਆ ਜਾਂਦਾ ਹੈ। ਤੇ ਇਸ ਤੋਂ ਇਲਾਵਾ ਜਿਹੜੇ ਲੋਕ ਦੂਜਿਆਂ ਦੇ ਨਾਲ ਈਰਖਾ ਰੱਖਦੇ ਆ, ਉਹਨਾਂ ਦਾ ਆਪਣਾ ਬੁਰਾ ਜ਼ਰੂਰ ਹੁੰਦਾ ਹੈ। ਇਸ ਦਾ ਦ੍ਰਿਸ਼ਟਾਂਤ ਮਹਾਂਪੁਰਖਾਂ ਨੇ ਬਹੁਤ ਹੀ ਸੋਹਣਾ ਦਿੱਤਾ। ਕਹਿੰਦੇ ਇੱਕ ਡੱਡੂ ਇੱਕ ਛੱਪੜ ਵਿੱਚ ਆਪਣੇ ਸਾਥੀਆਂ ਦੇ ਨਾਲ ਰਹਿੰਦਾ ਸੀ, ਪਰ ਉਹ ਆਪਣੇ ਸਾਥੀਆਂ ਦੇ ਨਾਲ ਬੜੀ ਈਰਖਾ ਕਰਦਾ ਸੀ। ਉਹਨੇ ਇੱਕ ਸੱਪ ਨਾਲ ਦੋਸਤੀ ਕਰ ਲਈ ਤੇ ਉਹਨੂੰ ਕਹਿਣ ਲੱਗਾ, ਮੈਂ ਰੋਜ਼ ਆਪਣਾ ਇੱਕ ਸਾਥੀ ਬਹਾਨੇ ਨਾਲ ਤੇਰੇ ਕੋਲ ਲੈ ਕੇ ਆਇਆ ਕਰੂੰਗਾ ਤੇ ਤੂੰ ਉਹਨਾਂ ਨੂੰ ਖਾ ਲਿਆ ਕਰੀਂ। ਉਹ ਰੋਜ਼ ਇਸ ਤਰ੍ਹਾਂ ਹੀ ਕਰਨ ਲੱਗਾ। ਇੱਕ ਇੱਕ ਕਰਕੇ ਸੱਪ ਨੇ ਡੱਡੂ ਦੇ ਸਾਰੇ ਸਾਥੀ ਖਾ ਕੇ ਖਤਮ ਕਰ ਦਿੱਤੇ। ਹੁਣ ਡੱਡੂ ਬਹੁਤ ਖੁਸ਼ ਸੀ, ਪਰ ਹੁਣ ਸੱਪ ਨੂੰ ਡੱਡੂ ਖਾਣ ਵਾਸਤੇ ਮਿਲਣੇ ਬੰਦ ਹੋ ਗਏ। ਤੇ ਹੁਣ ਇੱਕ ਦਿਨ ਜਦੋਂ ਡੱਡੂ ਆਪਣੇ ਮਿੱਤਰ ਸੱਪ ਨੂੰ ਮਿਲਣ ਗਿਆ, ਸੱਪ ਨੇ ਉਸ ਡੱਡੂ ਨੂੰ ਹੀ ਖਾਣ ਲਈ ਝਪਟ ਲਿਆ। ਡੱਡੂ ਨੇ ਬੜੇ ਤਰਲੇ ਮਿੰਨਤਾਂ ਕੀਤੀਆਂ, ਕਹਿਣ ਲੱਗਾ, ਮੈਂ ਤਾਂ ਤੇਰਾ ਮਿੱਤਰ ਹਾਂ, ਤੂੰ ਮੈਨੂੰ ਕਿਉਂ ਖਾ ਰਿਹਾ ਹੈ? ਸੱਪ ਕਹਿਣ ਲੱਗਾ, ਤੂੰ ਤਾਂ ਆਪਣੇ ਸਾਥੀਆਂ ਦਾ ਨਹੀਂ ਬਣਿਆ, ਮੇਰਾ ਕਿੱਥੋਂ ਬਣੇਗਾ? ਇਹ ਕਹਿ ਕੇ ਸੱਪ ਨੇ ਉਹ ਡੱਡੂ ਨੂੰ ਵੀ ਖਾ ਲਿਆ। ਇਸ਼ਾਰਾ ਲੈਣਾ, ਦੂਜਿਆਂ ਨਾਲ ਬੁਰਾ ਕਰਨ ਵਾਲੇ ਦਾ ਆਪਣਾ ਵੀ ਬੁਰਾ ਹੀ ਹੋਇਆ। ਮਹਾਂਪੁਰਖ ਬੜੇ ਦ੍ਰਿਸ਼ਟਾਂਤ ਦਿੰਦੇ ਹੁੰਦੇ ਸੀ। ਕਹਿੰਦੇ ਸੀ ਇੱਕ ਰਾਜਾ ਸੀ ਤੇ ਰਾਜੇ ਨੇ ਵਿਦਵਾਨ ਪੰਡਤਾਂ ਨੂੰ ਆਖਿਆ, ਜਿਹੜਾ ਮੈਨੂੰ ਵਧੀਆ ਸ਼ਲੋਕ ਸੁਣਾਊਗਾ ਉਹ ਪੰਜ ਮੋਹਰਾਂ ਇਨਾਮ ਵਿੱਚ ਲੈ ਕੇ ਜਾਊਗਾ। ਇੱਕ ਪੰਡਤ ਨੇ ਬਹੁਤ ਹੀ ਵਧੀਆ ਸ਼ਲੋਕ ਸੁਣਾਇਆ। ਰਾਜਾ ਬੜਾ ਖੁਸ਼ ਹੋਇਆ ਤੇ ਉਸ ਪੰਡਤ ਨੂੰ ਆਖਿਆ, ਤੂੰ ਮੈਨੂੰ ਰੋਜ਼ ਨਵਾਂ ਸ਼ਲੋਕ ਸੁਣਾ ਕੇ ਜਾਇਆ ਕਰ ਤੇ ਪੰਜ ਮੋਹਰਾਂ ਲੈ ਜਾਇਆ ਕਰ। ਹੁਣ ਪੰਡਤ ਰੋਜ਼ ਆਉਣ ਲੱਗਾ ਤੇ ਸ਼ਲੋਕ ਸੁਣਾਉਣਾ ਤੇ ਰਾਜੇ ਕੋਲੋਂ ਪੰਜ ਮੋਹਰਾਂ ਦੀ ਹੁੰਡੀ ਲਿਖਾ ਲੈਣੀ ਤੇ ਖਜ਼ਾਨੇ ਵਿੱਚੋਂ ਮੋਹਰਾਂ ਲੈ ਜਾਣੀਆਂ।
ਰਾਜੇ ਦੇ ਮਹਿਲਾਂ ਦੇ ਬਾਹਰ ਜਿਹੜੇ ਸਿਪਾਹੀ ਪਹਿਰੇਦਾਰ ਖੜੇ ਹੁੰਦੇ ਸੀ, ਉਹਨਾਂ ਨੂੰ ਬਹੁਤ ਗੁੱਸਾ ਆਉਣਾ ਕਿ ਅਸੀਂ ਇੱਥੇ ਸਾਰਾ ਦਿਨ ਪਹਿਰਾ ਦਿੰਨੇ ਆ ਤੇ ਸਾਨੂੰ ਇੱਕ ਮੋਹਰ ਮਿਲਦੀ ਹੈ, ਜਦੋਂ ਕਿ ਪੰਡਤ ਪੰਜ ਸੱਤ ਮਿੰਟਾਂ 'ਚ ਸ਼ਲੋਕ ਸੁਣਾ ਕੇ ਪੰਜ ਮੋਹਰਾਂ ਲੈ ਜਾਂਦਾ ਸੀ। ਉਹ ਅੰਦਰ ਹੀ ਅੰਦਰ ਈਰਖਾ ਕਰਨ ਲੱਗੇ, ਸਕੀਮਾਂ ਬਣਾਉਣ ਲੱਗੇ। ਇੱਕ ਦਿਨ ਉਹ ਪਹਿਰੇਦਾਰ ਪੰਡਿਤ ਨੂੰ ਕਹਿਣ ਲੱਗਾ, ਰਾਜੇ ਨੇ ਮੈਨੂੰ ਆਖਿਆ ਕਿ ਇਹ ਪੰਡਤ ਜਦੋਂ ਸ਼ਲੋਕ ਸੁਣਾਉਂਦਾ ਤਾਂ ਇਸ ਦੇ ਮੂੰਹ ਚੋਂ ਬੜੀ ਬਦਬੂ ਆਉਂਦੀ ਹੈ, ਇਸ ਲਈ ਤੂੰ ਮੂੰਹ ਤੇ ਕੱਪੜਾ ਬੰਨ੍ਹ ਕੇ ਸ਼ਲੋਕ ਸੁਣਾਇਆ ਕਰ। ਪੰਡਿਤ ਨੇ ਆਖਿਆ, ਠੀਕ ਹੈ ਜੀ, ਮੈਂ ਅੱਗੇ ਤੋਂ ਇਸ ਤਰ੍ਹਾਂ ਹੀ ਕਰ ਲਿਆ ਕਰੂੰਗਾ। ਦੂਜੇ ਪਾਸੇ ਪਹਿਰੇਦਾਰ ਰਾਜੇ ਨੂੰ ਕਹਿਣ ਲੱਗੇ ਕਿ ਇਹ ਪੰਡਿਤ ਬੜਾ ਹੰਕਾਰੀ ਹੋ ਗਿਆ ਹੈ। ਕਹਿੰਦਾ ਜਦੋਂ ਮੈਂ ਰਾਜੇ ਨੂੰ ਸ਼ਲੋਕ ਸੁਣਾਉਣ ਜਾਨਾ ਤਾਂ ਮੈਨੂੰ ਉਹਦੇ ਕੋਲੋਂ ਬਦਬੂ ਆਉਂਦੀ ਹੈ, ਇਸ ਲਈ ਮੈਂ ਕੱਲ ਤੋਂ ਮੂੰਹ ਤੇ ਕੱਪੜਾ ਬੰਨ੍ਹ ਕੇ ਆਉਂਗਾ। ਮਹਾਂਪੁਰਖ ਜੀ ਕਹਿੰਦੇ ਹੁੰਦੇ ਸੀ ਕਿ ਈਰਖਾਲੂ ਲੋਕ ਦੇਖੋ ਕਿਵੇਂ ਇੱਕ ਦੂਜੇ ਨੂੰ ਲੜਾ ਦਿੰਦੇ ਨੇ। ਰਾਜੇ ਨੂੰ ਜਦੋਂ ਪਤਾ ਲੱਗਾ, ਰਾਜਾ ਗੁੱਸੇ ਵਿੱਚ ਆ ਗਿਆ। ਅਗਲੇ ਦਿਨ ਪੰਡਿਤ ਜਦੋਂ ਮੂੰਹ ਤੇ ਕੱਪੜਾ ਬੰਨ੍ਹ ਕੇ ਸ਼ਲੋਕ ਸੁਣਾਉਣ ਲੱਗਾ, ਉਹਨੂੰ ਗੁੱਸਾ ਚੜ੍ਹ ਗਿਆ। ਉਹਨੇ ਸ਼ਲੋਕ ਸੁਣੇ ਬਗੈਰ ਹੀ ਇੱਕ ਹੁੰਡੀ ਪਰਚੀ ਲਿਖ ਕੇ ਦੇ ਦਿੱਤੀ। ਪੰਡਿਤ ਨੇ ਸੋਚਿਆ ਕਿ ਅੱਜ ਮੇਰੇ ਤੋਂ ਸ਼ਲੋਕ ਸੁਣੇ ਬਗੈਰ ਹੀ ਮੋਹਰਾਂ ਦੀ ਹੁੰਡੀ ਲਿਖ ਕੇ ਕਿਉਂ ਦੇ ਦਿੱਤੀ ਗਈ, ਅੱਜ ਮੈਂ ਇਹ ਪਹਿਰੇਦਾਰਾਂ ਨੂੰ ਦੇ ਦਿੰਨਾ। ਉਹ ਹੁੰਡੀ ਪਹਿਰੇਦਾਰਾਂ ਨੂੰ ਦੇ ਦਿੰਦਾ ਤੇ ਪਹਿਰੇਦਾਰ ਜਦੋਂ ਉਹ ਪਰਚੀ ਲੈ ਕੇ ਖਜ਼ਾਨੇ ਦੇ ਸਿਪਾਹੀ ਕੋਲ ਗਏ ਕਿ ਉਸ ਨੂੰ ਮੋਹਰਾਂ ਮਿਲਣਗੀਆਂ, ਪਰ ਸਿਪਾਹੀਆਂ ਨੇ ਫੜ ਕੇ ਉਸ ਦੀ ਜ਼ੁਬਾਨ ਕੱਟ ਦਿੱਤੀ, ਕਿਉਂਕਿ ਅੱਜ ਉਹ ਹੁੰਡੀ ਮੋਹਰਾਂ ਦੀ ਨਹੀਂ ਸੀ। ਪਰਚੀ ਤੇ ਪਤਾ ਕੀ ਲਿਖਿਆ ਸੀ? ਰਾਜੇ ਦਾ ਹੁਕਮ ਸੀ, ਜਿਹੜਾ ਇਹ ਪਰਚੀ ਲੈ ਕੇ ਆਵੇ ਉਸ ਦੀ ਜ਼ੁਬਾਨ ਕੱਟੀ ਜਾਵੇ। ਮਹਾਂਪੁਰਖ ਜੀ ਆਖਦੇ ਹੁੰਦੇ ਸੀ ਕਿ ਭਾਈ ਆਪਾਂ ਗੁਰਸਿੱਖ ਹਾਂ, ਅਸੀਂ ਆਪਣੇ ਸਤਿਗੁਰੂ ਜੀ ਦੁਆਰਾ ਦਰਸਾਏ ਮਾਰਗ ਤੇ ਚੱਲਣ ਦੀ ਕੋਸ਼ਿਸ਼ ਕਰਨੀ ਆ। ਉਹ ਪਰਮਾਤਮਾ ਨੇ ਆਪਣੇ ਜੀਵਨ ਦੇ ਵਿੱਚ ਨਿਰਵੈਰਤਾ ਦੇ ਨਮੂਨੇ ਦਿਖਾ ਕੇ ਸਾਨੂੰ ਸੋਝੀ ਪਾਈ ਆ। ਗੁਰੂ ਸਾਹਿਬ ਦਾ ਜੇ ਇਤਿਹਾਸ ਪੜ੍ਹੀਏ, ਮਹਾਰਾਜ ਨੇ ਦੇਖੋ ਕਿੰਨਾ ਈਰਖਾਲੂ ਬੰਦਿਆਂ ਦਾ ਵੀ ਭਲਾ ਕੀਤਾ। ਗੁਰੂ ਸਾਹਿਬ ਜੀ ਨੇ ਈਰਖਾ ਦਾ ਜਵਾਬ ਈਰਖਾ 'ਚ ਨਹੀਂ ਦਿੱਤਾ, ਈਰਖਾ ਕਰਨ ਵਾਲਿਆਂ ਦਾ ਵੀ ਭਲਾ ਮੰਗਿਆ। ਇਸ ਕਰਕੇ ਸਾਨੂੰ ਸਾਰੀਆਂ ਚੀਜ਼ਾਂ ਛੱਡਣੀਆਂ ਪੈਣਗੀਆਂ, ਭਾਵ ਈਰਖਾ ਕਰਨੀ ਵੀ ਛੱਡਣੀ ਪਵੇਗੀ ਤੇ sikhi ਦਾ ਮਾਰਗ ਪੁਗਾਉਣਾ ਹੈ। ਹੁਣ ਜਿਵੇਂ ਅੱਜ ਕੱਲ੍ਹ ਜਿਵੇਂ ਤੁਸੀਂ ਕੋਈ ਨਵਾਂ ਕਾਰੋਬਾਰ ਸ਼ੁਰੂ ਕਰ ਲਵੋ, ਨਵੀਂ ਦੁਕਾਨ, ਨਵਾਂ ਮਕਾਨ, ਨਵੀਂ ਕੋਠੀ ਬਣਾਓ, ਨਵੀਂ ਕਾਰ ਲਓ, ਕੋਈ ਵਿਰਲੇ ਹੀ ਹੋਣਗੇ ਜੋ ਤੁਹਾਡੇ ਲਈ ਅੰਦਰੋਂ ਖੁਸ਼ ਹੋਣਗੇ। ਖੁਸ਼ ਉਹੀ ਹੋਣਗੇ ਜਿਹੜੇ ਤੁਹਾਨੂੰ ਅੰਦਰੋਂ ਪਿਆਰ ਕਰਦੇ ਆ, ਨਹੀਂ ਤਾਂ ਬਹੁਤਿਆਂ ਤੋਂ ਕਿਸੇ ਦੀ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ। ਕਈ ਲੋਕ ਈਰਖਾ ਤੋਂ ਬਚਣ ਲਈ ਨਿੰਬੂ ਮਿਰਚਾਂ ਘਰ 'ਚ ਟੰਗ ਲੈਂਦੇ ਨੇ, ਕਾਲੀ ਪਰਾਂਦੀ ਨਜ਼ਰ ਬੱਟੂ ਟੰਗ ਲੈਂਦੇ ਨੇ ਜਾਂ ਨੱਕ ਵੱਢੀ ਟੰਗ ਲੈਂਦੇ ਆ। ਉਹ ਮੰਨਦੇ ਆ ਕਿ ਇਹਨਾਂ ਚੀਜ਼ਾਂ ਨਾਲ ਲੋਕਾਂ ਦੀ ਬੁਰੀ ਨਜ਼ਰ ਤੋਂ ਬਚ ਜਾਂਗੇ। ਪਰ ਤੁਹਾਡੇ ਪਿਤਾ ਨੇ ਤੁਹਾਨੂੰ, ਮਹਾਂਪੁਰਖ ਜੀ ਕਹਿੰਦੇ, ਐਸਾ ਹੀਰਾ ਬਖਸ਼ਿਆ ਨਾਮ ਦਾ, ਸੁਖਮਨੀ ਸਾਹਿਬ ਜੀ ਦੀ ਦਾਤ ਬਖਸ਼ੀ ਹੈ, ਉਹਦਾ ਓਟ ਆਸਰਾ ਲਓ। ਜਦੋਂ ਵੀ ਕੋਈ ਨਵੀਂ ਕੋਠੀ, ਨਵਾਂ ਕਾਰਖਾਨਾ, ਨਵਾਂ ਸ਼ੋਰੂਮ, ਨਵੀਂ ਕਾਰ ਦੁਕਾਨ ਮਾਲਕ ਵੱਲੋਂ ਤੁਹਾਨੂੰ ਮਿਲਦੀ ਹੈ ਤੇ ਉਦੋਂ nitnem ਤੋਂ ਬਿਨਾਂ ਸੁਖਮਨੀ ਸਾਹਿਬ ਜੀ ਦਾ ਨੇਮ ਵੀ ਵਧਾ ਦਿਓ। ਤੇ ਐਸਾ ਅੰਮ੍ਰਿਤ ਹੈ ਬਾਣੀ ਦੇ ਵਿੱਚ ਕਿ ਤੁਹਾਡੇ ਨਾਲ ਈਰਖਾ ਕਰਨ ਵਾਲਿਆਂ ਦੀ ਮੰਦੀ ਨਜ਼ਰ ਤੋਂ ਤੁਹਾਨੂੰ ਬਚਾ ਕੇ ਰੱਖੇਗਾ। ਅੰਮ੍ਰਿਤਸਰ ਦੇ ਵਿੱਚ ਕੋਈ ਗੁਰਮੁਖ ਪਿਆਰਾ ਜਿਸ ਦੀ ਪਲਾਈਆਂ ਦੀ ਛੋਟੀ ਜਿਹੀ ਦੁਕਾਨ ਸੀ, ਉਸਨੇ ਤਰਨਤਾਰਨ ਰੋਡ ਤੇ ਨਵਾਂ ਕਾਰਖਾਨਾ ਲਾਇਆ। ਕਾਰਖਾਨੇ ਦਾ ਦੂਸਰਾ ਸਿਰਾ ਵੀ ਨਜ਼ਰ ਨਹੀਂ ਸੀ ਆਉਂਦਾ ਕਿਉਂਕਿ ਦੁਕਾਨ ਬਹੁਤ ਹੀ, ਕਾਰਖਾਨਾ ਬਹੁਤ ਹੀ ਵੱਡਾ ਸੀ। ਸੌ ਕਾਰੀਗਰ ਕੰਮ ਤੇ ਲੱਗਾ ਸੀ। ਇੱਕ ਗੁਰਸਿੱਖ ਨੇ ਪੁੱਛਿਆ ਕਿ ਤੁਹਾਡੀ ਤਾਂ ਛੋਟੀ ਜਿਹੀ ਦੁਕਾਨ ਸੀ, ਏਡਾ ਵੱਡਾ ਕਾਰਖਾਨਾ ਕਿਵੇਂ ਲਗਾਇਆ? ਤਾਂ ਉਸਨੇ ਕਿਹਾ, ਸਤਿਗੁਰੂ ਜੀ ਦੀ ਬਖਸ਼ਿਸ਼ ਹੋਈ ਹੈ, ਇਹ ਸਾਰੀ ਵਿੱਧ ਬਣੀ ਆ। ਫਿਰ ਉਸਨੇ ਦੱਸਿਆ ਕਿ ਮੇਰੇ ਨਾਲ ਕੁਝ ਲੋਕ ਬਹੁਤ ਹੀ ਈਰਖਾ ਕਰਦੇ ਆ, ਮੇਰੇ ਭਰਾ ਹੀ ਈਰਖਾ ਕਰੀ ਜਾਂਦੇ ਆ, ਫਿਰ ਉਹ ਗੁਰਮੁਖ ਪਿਆਰੇ ਨੇ ਰਾਹ ਦੱਸਿਆ ਕਿ ਦਫ਼ਤਰ ਦੀ ਕੁਰਸੀ ਤੇ ਬੈਠ ਕੇ ਰੋਜ਼ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਜੇ ਤੁਸੀਂ ਕਰੋਗੇ, ਫਿਰ ਤੁਸੀਂ ਕਰਕੇ ਵੇਖੋ, ਤੁਹਾਡਾ ਵਾਲ ਵੀ ਵਿੰਗਾ ਨਹੀਂ ਹੋ ਸਕਦਾ। ਤੁਹਾਡੇ ਨਾਲ ਈਰਖਾ ਕਰਨ ਵਾਲੇ ਲੋਕ, ਉਹਨਾਂ ਦਾ ਰਸਤਾ ਸਾਫ਼ ਹੋ ਜਾਵੇਗਾ। ਤੁਸੀਂ ਛੋਟੀ ਜਿਹੀ ਦੁਕਾਨ ਤੋਂ ਵੱਡਾ ਕਾਰਖਾਨਾ ਬਣਾ ਲਿਆ। ਇਹ ਸੁਖਮਨੀ ਸਾਹਿਬ ਜੀ ਦੀ ਵਿਸ਼ੇਸ਼ਤਾ ਹੀ ਆ ਕਿ ਉਹ ਈਰਖਾ ਕਰਨ ਵਾਲਿਆਂ ਤੋਂ ਸਾਡੀ ਰਾਖੀ ਕਰਦੇ ਨੇ। ਮਹਾਂਪੁਰਖ ਜੀ ਕਹਿੰਦੇ, ਦੂਜੇ ਨੂੰ ਅੱਗੇ ਵੱਧਦਾ ਦੇਖ ਕੇ, ਦੂਜੇ ਦੀ ਤਾਰੀਫ ਹੁੰਦੀ ਦੇਖ ਕੇ ਉਹੀ ਦੁਖੀ ਹੁੰਦਾ, ਉਹੀ ਈਰਖਾ ਕਰਦਾ ਜਿਹਨੂੰ ਮਹਾਂਪੁਰਖਾਂ ਦੀ ਸੰਗਤ ਪ੍ਰਾਪਤ ਨਹੀਂ ਹੋਈ। ਇਹ ਈਰਖਾ ਦੀਆਂ ਗੰਢਾਂ ਉਹਦੇ ਅੰਦਰ ਹੁੰਦੀਆਂ ਨੇ ਜਿਹਦਾ ਮਨ ਨਹੀਂ ਜਾਗਿਆ, ਤੇ ਜਿਸ ਦਾ ਮਨ ਜਾਗ ਪਵੇ ਫਿਰ ਉਹ ਦੂਜਿਆਂ ਨੂੰ ਵੱਧਦਾ ਦੇਖ ਕੇ ਖੁਸ਼ ਹੁੰਦਾ। ਸੰਤ ਅਕਸਰ ਹੱਸ ਪੈਂਦੇ ਨੇ ਕਿਸੇ ਨੂੰ ਹੱਸਦਾ ਦੇਖ ਕੇ। ਸੰਤ ਦੁਖੀ ਹੋ ਜਾਂਦੇ ਨੇ ਦੂਜਿਆਂ ਨੂੰ ਦੁਖੀ ਦੇਖ ਕੇ, ਕਿਉਂਕਿ ਸੰਤਾਂ ਨੂੰ ਸੋਝੀ ਆ ਜਾਂਦੀ ਆ ਕਿ ਸਾਡੇ ਜੀਵਨ ਦਾ ਮਕਸਦ ਕੀ ਹੈ। ਕਿਸੇ ਨਾਲ ਈਰਖਾ ਦੀਆਂ ਕੰਧਾਂ ਨਹੀਂ ਪਾਉਣੀਆਂ। ਸਹਿਜ ਵਿੱਚ, ਆਨੰਦ ਵਿੱਚ, ਟਿਕਾਊ ਵਿੱਚ ਈਰਖਾ ਤੇ ਦਵੇਸ਼ ਤੋਂ ਉੱਪਰ ਉੱਠ ਕੇ ਸਰਬੱਤ ਦੇ ਭਲੇ ਵਾਲਾ ਜੀਵਨ ਬਿਤਾਉਣਾ ਹੈ। ਕਿਸੇ ਦਾ ਬੁਰਾ ਨਹੀਂ ਸੋਚਣਾ, ਕਰਨਾ ਤਾਂ ਕੀ, ਸੋਚਣਾ ਵੀ ਨਹੀਂ। ਕਿਸੇ ਨਾਲ ਵੈਰ ਭਾਵ ਨਹੀਂ ਰੱਖਣਾ। ਸੰਗਤ ਕਰਨ ਵਾਲੇ ਦਾ ਜੀਵਨ ਆਮ ਬੰਦਿਆਂ ਨਾਲੋਂ ਅਲੱਗ ਹੁੰਦਾ। ਉਹ ਆਪਣੇ ਮਨ ਨੂੰ ਬੁਰਾਈ ਅੱਗੇ ਨਹੀਂ ਵੇਚਦਾ। ਤੇ ਇਹ ਦ੍ਰਿਸ਼ਟਾਂਤ ਮਹਾਂਪੁਰਖ ਜੀ ਅਕਸਰ ਹੀ ਦਿੰਦੇ ਸਨ। ਸੰਤ ਜੀ ਕਹਿੰਦੇ, ਤੁਹਾਡੇ ਨਾਲ ਕੋਈ ਈਰਖਾ ਕਰਦਾ ਤਾਂ ਉਹ ਦੂਰ ਹੋ ਸਕਦੀ ਆ, ਉਹਦੇ ਲਈ ਤੁਹਾਨੂੰ ਨੇਮ ਵਧਾਉਣਾ ਪਵੇਗਾ। ਤੇ ਆਓ ਆਪਾਂ ਵੀ ਸਾਰੇ ਮਹਾਰਾਜ ਅੱਗੇ ਅਰਦਾਸ ਕਰੀਏ, ਜਿਹੜੇ ਲੋਕ ਸਾਡੇ ਨਾਲ ਈਰਖਾ ਕਰਦੇ ਆ, ਜਿਨ੍ਹਾਂ ਤੋਂ ਸਾਡੀ ਤਰੱਕੀ ਜਰੀ ਨਹੀਂ ਜਾਂਦੀ, ਉਹਨਾਂ ਨੂੰ ਰੋਕਣ ਵਾਸਤੇ ਜੇ ਤੁਸੀਂ ਸੁਖਮਨੀ ਸਾਹਿਬ ਜੀ ਦਾ ਆਸਰਾ ਲਓਗੇ, ਆਪਣੇ nitnem ਤੋਂ ਬਿਨਾਂ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਕਰੋਗੇ, ਤੁਸੀਂ ਵੇਖੋਗੇ ਉਹਨਾਂ ਦੇ ਅੰਦਰ ਵੀ ਚੰਗੇ ਖਿਆਲ ਆਉਣੇ ਸ਼ੁਰੂ ਹੋ ਜਾਣਗੇ। ਤੁਹਾਡਾ ਮਨ ਵੀ ਟਿਕਾ ਦੇ ਵਿੱਚ ਆ ਜਾਵੇਗਾ।
ਸੋ ਇਹ ਸੀਗੇ ਜੀ ਸੰਤ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ ਬਚਨ, ਜੋ ਅਸੀਂ ਅੱਜ ਤੁਹਾਡੇ ਨਾਲ ਸਾਂਝੇ ਕੀਤੇ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। waheguru ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ 'ਚ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।